ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਆ ਫਰਵਰੀ ਜਿਹੜਾ ਮਹੀਨਾ ਹੈ, ਇਹ ਸਿਆਸੀ ਸਮਾਗਮਾਂ ਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਦੇ ਹਰ ਹਲਕੇ ਦੇ ਵਿੱਚ ਜਿਹੜਾ ਹੈ ਚੋਣ ਪ੍ਰਚਾਰ ਕੀਤਾ ਜਾਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਪੰਜਾਬੀਓ, ਕੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਬਲਬੂਤੇ ਉੱਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰ ਸਕਦੇ ਨੇ? ਪੰਥ ਅਤੇ ਪੰਥਕ ਵੋਟ ਤੋਂ ਬਿਨਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਮੋਰਚਾ ਕੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਫਤਿਹ ਕੀਤਾ ਜਾ ਸਕਦਾ ਹੈ? ਕਿਉਂਕਿ ਪੰਥ ਦੀ ਵੋਟ ਬੜੀ ਮਹੱਤਵਪੂਰਨ ਹੈ, ਇਹਦੀ ਬੜੀ ਮਹੱਤਤਾ ਹੈ। ਜਿਹੜੀ ਵੀ ਪਾਰਟੀ ਪੰਜਾਬ ਦੇ ਇਤਿਹਾਸ ਵਿੱਚ, ਜਿਹੜੀ ਵੀ ਪਾਰਟੀ ਨੇ ਪੰਜਾਬ ਦੇ ਇਤਿਹਾਸ ਵਿੱਚ ਸਰਕਾਰ ਬਣਾਈ, ਪੰਥਕ ਵੋਟ ਉਸ ਨੂੰ ਪਈ। ਹਾਲਾਂਕਿ ਐਸਸੀ, ਬੀਸੀ ਅਤੇ ਓਬੀਸੀ ਵੋਟ ਤੋਂ ਇਲਾਵਾ ਜਨਰਲ ਵੋਟ ਦਾ ਵੀ ਪ੍ਰਭਾਵ ਹੈ, ਲੇਕਿਨ ਜਿਹੜੀ ਪੰਥਕ ਵੋਟ ਹੈ, ਜਿਹੜੀ ਕੌਮ ਦੀ ਸਿੱਖ ਵੋਟ ਹੈ, ਉਹ ਵਧੀ ਰੁੱਧੀ ਜਦੋਂ ਕਿਸੇ ਵੀ ਪਾਰਟੀ ਨੂੰ ਪੈ ਜਾਂਦੀ ਹੈ ਤਾਂ ਫਿਰ ਸਰਵੇ ਸਰਵੇਖਣ ਵੀ ਬਦਲ ਜਾਂਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੱਲਮ ਇਕੱਲੇ ਕਿਉਂ ਰਹਿ ਗਏ ਨੇ? ਹਿੰਡ ਨਹੀਂ ਛੱਡੀ ਗਈ, ਜਿੱਦ ਨਹੀਂ ਛੱਡੀ ਗਈ, ਹੰਕਾਰ ਨਹੀਂ ਛੱਡਿਆ ਗਿਆ ਕਿ ਭਾਈ ਮੈਂ ਹੀ ਹਾਂ ਜਰਨੈਲ ਸ਼੍ਰੋਮਣੀ ਅਕਾਲੀ ਦਲ ਦਾ, ਮੇਰੇ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਪੁਨਰ ਸੁਰਜੀਤ ਨਹੀਂ ਕਰ ਸਕਦਾ। ਫਿਰ ਲਗਾਤਾਰ ਚਾਰ ਵਾਰ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਵੱਡੇ ਪੱਧਰ ਤੇ ਵਿਧਾਨ ਸਭਾ ਅਤੇ ਲੋਕ ਸਭਾ ਦੀਆਂ ਚੋਣਾਂ ਹਾਰੀ। ਇਕਬਾਲ ਸਿੰਘ ਝੁੰਦਾ ਦੀ ਰਿਪੋਰਟ ਨੂੰ ਦਬਾ ਦਿੱਤਾ ਗਿਆ, ਇਕਬਾਲ ਸਿੰਘ ਝੁੰਦਾ ਨੂੰ ਪ੍ਰੈਸ਼ਰਾਈਜ਼ ਕਰ ਦਿੱਤਾ ਗਿਆ। ਜੇਕਰ ਇਕਬਾਲ ਸਿੰਘ ਝੁੰਦਾ ਵਾਲੀ ਰਿਪੋਰਟ ਨੂੰ ਲਾਗੂ ਕਰਨ ਦਿੱਤਾ ਜਾਂਦਾ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਘਰ ਬੈਠਿਆ ਹੋਣਾ ਸੀ। ਧੱਕਾ ਚੱਲਿਆ, ਧੱਕਾ ਕਰਦੇ ਰਹੇ ਨੇ। ਹਾਲਾਂਕਿ ਇਹਨਾਂ ਦੇ ਪਿਤਾ ਸਮਾਨ ਨੇ ਬਾਗੀ ਧੜੇ ਵਾਲੇ, ਇਹਦੇ ਤੋਂ ਕਿਤੇ ਜ਼ਿਆਦਾ ਉਮਰ ਦੇ ਨੇ, ਲੇਕਿਨ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਵੀ ਖਿਲਵਾੜ ਕੀਤਾ ਗਿਆ। ਹਾਲਾਂਕਿ ਉਹ ਵੀ ਘੱਟ ਨਹੀਂ ਸੀ। ਜਿਸ ਤਰ੍ਹਾਂ 2 ਦਸੰਬਰ 2024 ਨੂੰ ਹੁਕਮਨਾਮਾ ਹੋਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿ ਭਾਈ ਬਾਗੀ, ਤੁਸੀਂ ਬਾਗੀ ਹੋ, ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਦਾਗੀ ਕਹਿੰਦੇ ਹੋ, ਲੇਕਿਨ ਘੱਟ ਤੁਸੀਂ ਵੀ ਨਹੀਂ ਹੋ। ਤੁਸੀਂ ਵੀ ਸਰਕਾਰੀ ਗੱਡੀਆਂ ਦਾ, ਸਰਕਾਰੀ ਕੋਠੀਆਂ ਦਾ, ਸਰਕਾਰੀ ਪੈਸੇ ਦਾ ਆਨੰਦ ਮਾਣਿਆ। ਤੁਸੀਂ ਵੀ ਆਪਣੀ ਜਿਹੜੀ ਜ਼ਿੰਦਗੀ ਹੈ ਉਹਨਾਂ ਦਿਨਾਂ ਦੇ ਵਿੱਚ ਠਾਠ ਬਾਠ ਦੇ ਵਿੱਚ ਗੁਜ਼ਾਰੀ।
ਚਲੋ ਦੇਰ ਆਏ ਦਰੁਸਤ ਆਏ, ਉਹਨਾਂ ਨੂੰ ਕੌਮ ਦਾ ਚੇਤਾ ਆਇਆ, ਉਹਨਾਂ ਨੂੰ ਪੰਥ ਦਾ ਖਿਆਲ ਆਇਆ ਕਿ ਪੰਥ ਤੋਂ ਬਿਨਾਂ ਕੁਛ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਿਨਾਂ ਕੁਛ ਨਹੀਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੁਛ ਨਹੀਂ। ਦੇਰ ਆਏ ਲੇਕਿਨ ਦਰੁਸਤ ਆਏ। ਹੁਣ ਉਹ ਹਰੇਕ ਆਪਣਾ ਕਦਮ ਫੂਕ ਫੂਕ ਕੇ ਚੁੱਕ ਰਹੇ ਨੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਨਹੀਂ ਕਿਹਾ ਕਿ ਤੁਸੀਂ ਮੇਰੇ ਧੜੇ ਵਿੱਚ ਆ ਜਾਓ। ਉਹ ਤਾਂ ਆਪਣੇ ਪੱਧਰ ਤੇ ਹਾਲੇ ਵੀ ਹਿੰਡ ਨੂੰ ਨਾ ਛੱਡ ਕੇ ਕਹਿੰਦੇ ਨੇ ਕਿ ਮੈਂ ਆਪਣੇ ਬਲਬੂਤੇ ਉੱਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਕਰ ਲਵਾਂਗਾ। ਇਧਰੋਂ ਬਿਕਰਮ ਮਜੀਠੀਆ ਨੇ ਖੁੱਲ੍ਹਾ ਸੱਦਾ ਦੇ ਦਿੱਤਾ ਕਿ ਭਾਈ ਮੈਂ ਤਾਂ ਨੰਗੇ ਪੈਰੀਂ ਜਾਵਾਂਗਾ, ਮੈਂ ਇਹਨਾਂ ਨੂੰ ਕਨਵਿੰਸ ਕਰਾਂਗਾ, ਇਹਨਾਂ ਤੋਂ ਬਿਨਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਜਿੱਤੀਆਂ ਜਾਣੀਆਂ। ਭਾਵੇਂ ਬਿਕਰਮ ਮਜੀਠੀਆ ਕਿਸ ਤਰ੍ਹਾਂ ਦਾ ਬੰਦਾ ਹੈ, ਅਸੀਂ ਉਹਦੇ ਪਰਸਨਲ ਲਾਈਫ ਦੇ ਵਿੱਚ ਨਾ ਸਾਨੂੰ ਪਤਾ ਹੈ, ਨਾ ਉਹਦੀ ਅਸੀਂ ਪਰਸਨਲ ਲਾਈਫ 'ਚ ਝਾਤ ਮਾਰਦੇ ਹਾਂ, ਲੇਕਿਨ ਉਸ ਨੂੰ ਇਸ ਗੱਲ ਦੀ ਜਾਣਕਾਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਬਲ ਬੂਤੇ ਉੱਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤ ਕੇ ਮੁੱਖ ਮੰਤਰੀ ਨਹੀਂ ਬਣ ਸਕਦੇ। ਇਸ ਕਰਕੇ ਉਹਨਾਂ ਨੂੰ ਬਿਕਰਮ ਮਜੀਠੀਆ ਨੇ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਇਹ ਸੋਚਿਆ ਕਿ ਨਹੀਂ, ਲੋੜ ਹੈ ਇਕੱਠੇ ਰਲ ਕੇ ਚੋਣਾਂ ਲੜਨ ਦੀ, ਕੌਮ ਨੂੰ ਇਕੱਠਾ ਕਰਨ ਦੀ, ਪੰਥ ਨੂੰ ਇਕੱਠਾ ਕਰਨ ਦੀ। ਲੇਕਿਨ ਦੂਸਰੇ ਪਾਸੇ ਡੇਰਾਵਾਦ ਦੀ ਵੀ ਗੱਲ ਕੀਤੀ ਜਾ ਰਹੀ ਹੈ, ਚਾਹੇ ਡੇਰਾ ਸੱਚਾ ਸੌਦਾ ਹੋਵੇ, ਚਾਹੇ ਡੇਰਾ ਬੱਲ ਸਾਹਿਬ ਹੋਵੇ ਤੇ ਚਾਹੇ ਹੋਵੇ ਡੇਰਾ ਬਿਆਸ ਤੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ। ਹਾਲਾਂਕਿ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਡੇਰੇ ਦਾ ਸਮਰਥਨ ਲਿਆ ਗਿਆ ਤੇ ਰੱਜ ਕੇ ਜਲੂਸ ਨਿਕਲਿਆ। ਡੇਰਾ ਸੱਚਾ ਸੌਦਾ ਦੀ ਗੱਲ ਲਾ ਲਓ, ਕੀ ਉਹਨਾਂ ਨੇ ਕੀਤਾ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਹਨਾਂ ਨੇ ਕਾਪੀ ਕੀਤੀ, ਬਾਣਾ ਪਾਇਆ, ਅੰਮ੍ਰਿਤ ਛਕਾਇਆ ਗਿਆ। ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਕਰਕੇ ਇਹਨਾਂ ਦੇ ਬੰਦਿਆਂ ਵੱਲੋਂ ਸਿੱਖਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਵੀ ਤੁਹਾਡਾ ਗੁਰੂ ਸਾਡੇ ਕਬਜ਼ੇ ਵਿੱਚ ਹੈ। ਫਿਰ ਬਹਿਬਲ ਕਲਾਂ ਦਾ ਬਰਗਾੜੀ ਦਾ ਗੋਲੀ ਕਾਂਡ ਹੋਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਫਾੜ ਕੇ ਪਿੰਡਾਂ ਦੀਆਂ ਗਲੀਆਂ ਨਾਲੀਆਂ ਵਿੱਚ ਸੁੱਟੇ ਗਏ। ਹਾਲੇ ਵੀ ਕਹਿੰਦੇ ਨੇ ਕਿ ਪੰਥਕ ਹਾਂ। ਸੁਮੇਧ ਸੈਣੀ ਨੂੰ ਸਰੋਪੇ ਦੇਣ ਵਾਲੇ ਕੌਣ ਨੇ? ਦੂਸਰੇ ਪਾਸੇ ਉਹਨਾਂ ਨੂੰ ਟਿਕਟਾਂ ਦੇਣ ਵਾਲੇ ਕੌਣ ਨੇ? ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੱਲਾ ਝਾੜ ਦਿੱਤਾ 2 ਦਸੰਬਰ 2024 ਤੋਂ ਬਾਅਦ ਕਿ ਭਾਈ ਇਹ ਤਾਂ ਮੈਂ ਜਾਣਬੁੱਝ ਕੇ ਮੰਨਿਆ, ਮੈਂ ਤਾਂ ਕੋਈ ਗਲਤੀ ਕੀਤੀ ਨਹੀਂ, ਮੈਂ ਤਾਂ ਉਹਨਾਂ ਦਿਨਾਂ ਦੇ ਵਿੱਚ ਬਾਹਰ ਦੇ ਕਿਤੇ ਦੌਰੇ ਤੇ ਹੈਗਾ ਸੀ, ਕਰ ਲੋ ਘਿਓ ਨੂੰ ਭਾਂਡਾ। ਤੇ ਹੁਣ ਗਿਆਨੀ ਹਰਪ੍ਰੀਤ ਸਿੰਘ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੂੰਦਾਂ, ਮਨਪ੍ਰੀਤ ਇਆਲੀ, ਬੀਬੀ ਜਗੀਰ ਕੌਰ ਇੱਕੋ ਸੁਰ ਵਿੱਚ ਬੋਲੇ ਨੇ ਕਿ ਇਹ ਇਕੱਠੇ ਹੋਣ ਵਾਲੀਆਂ ਗੱਲਾਂ ਹਵਾ ਹਵਾਈ ਵਿੱਚ ਨਾ ਕਰੋ, ਗੱਲ ਕਰੋ ਅਸੂਲਾਂ ਦੀ, ਗੱਲ ਕਰੋ ਸਿਧਾਂਤਾਂ ਦੀ। ਜੇਕਰ ਗੱਲ ਅਸੂਲਾਂ ਦੀ ਨਹੀਂ ਕਰਨੀ, ਗੱਲ ਸਿਧਾਂਤਾਂ ਦੀ ਨਹੀਂ ਕਰਨੀ, ਜੇਕਰ ਕੁਰਸੀ ਦੇ ਪਿੱਛੇ ਤੁਸੀਂ ਸਾਡੇ ਨਾਲ ਸਮਝੌਤਾ ਕਰਨਾ ਹੈ, ਸਮਝੌਤਾ ਕਰਨ ਦਾ ਕੋਈ ਫਾਇਦਾ ਨਹੀਂ।
ਗੱਲ ਸੁਣੋ ਪੰਥ ਦੀ, ਪੰਥ ਦੀ ਏਕਤਾ ਦੀ ਗੱਲ ਕਰੋ, ਕੌਮ ਨੂੰ ਇੱਕ ਝੰਡੇ ਥੱਲੇ ਇਕੱਠੇ ਕਰੋ, ਕੌਮ ਦੀ ਰਹਿਨੁਮਾਈ ਹੇਠ, ਕੌਮ ਦੀ ਪੰਥ ਦੀ ਛਤਰ ਛਾਇਆ ਹੇਠ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੋ, ਅਦਰਵਾਈਜ਼ ਸਾਡਾ ਕੋਈ ਸਮਝੌਤਾ ਨਹੀਂ। ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿੰਨੀ ਦੇਰ ਤੱਕ ਆਪਣੀ ਕੁਰਸੀ ਨਹੀਂ ਛੱਡਦੇ, ਸਿਆਸੀ ਹਿੱਤ ਨਹੀਂ ਤਿਆਗਦੇ, ਅਸੂਲਾਂ ਅਤੇ ਸਿਧਾਂਤਾਂ ਦੀ ਗੱਲ ਨਹੀਂ ਕਰਦੇ, ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਜਾਂ ਨਵੀਂ ਅਕਾਲੀ ਦਲ ਜਾਂ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਅਤੇ ਉਸ ਦੇ ਸਾਥੀਆਂ ਵੱਲੋਂ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਨਹੀਂ ਹੈ। ਉਹਨਾਂ ਕਿਹਾ ਕਿ ਇਹ ਗੱਲਾਂ ਹਵਾ ਵਿੱਚ ਕੀਤੀਆਂ ਜਾ ਰਹੀਆਂ ਨੇ, ਇਹ ਹਵਾ ਦੇ ਵਿੱਚ ਤੀਰ ਮਾਰੇ ਜਾ ਰਹੇ ਨੇ। ਅਸੀਂ ਬਿਕਰਮ ਮਜੀਠੀਆ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ ਕਿ ਉਹ ਸੁਖਬੀਰ ਸਿੰਘ ਬਾਦਲ ਨੂੰ ਕਹਿਣਗੇ ਕਿ ਤੁਸੀਂ ਆਪਣੀ ਪ੍ਰਧਾਨਗੀ ਵਾਲੀ ਕੁਰਸੀ ਛੱਡੋ, ਯਾਨੀ ਕਿ ਸਿਆਸੀ ਹਿੱਤਾਂ ਨੂੰ ਤਿਆਗ ਦਿਓ, ਮੀਨਸ ਕੁਰਸੀ ਛੱਡ ਦਿਓ ਪ੍ਰਧਾਨਗੀ ਵਾਲੀ। ਕੀ ਇਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਹਿਮਤ ਹੋਣਗੇ ਜਾਂ ਫਿਰ ਪੰਥ ਤੋਂ ਬਿਨਾਂ ਇਹਨਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਤੋਂ ਬਿਨਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ? ਡੇਰੇਵਾਦ ਦੀ ਫਿਰ ਦੁਬਾਰਾ ਗੱਲ ਕੀਤੀ ਜਾ ਰਹੀ ਹੈ। ਰੱਬੀ ਰੂਹ ਮੰਨਿਆ ਜਾ ਰਿਹਾ ਹੈ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੂੰ, ਜਿਨ੍ਹਾਂ ਨੇ ਕਲੀਨ ਚਿੱਟ ਦੇ ਦਿੱਤੀ ਕਿ ਬਿਕਰਮ ਮਜੀਠੀਆ ਬੇਕਸੂਰ ਹੈ, ਨਿਰਦੋਸ਼ ਹੈ। ਤੁਸੀਂ ਮੁਲਾਕਾਤ ਕਰਦੇ ਹੋ, ਤੁਸੀਂ ਉਸ ਨੂੰ ਪਰਸਨਲ ਮਿਲਦੇ ਹੋ, ਲੋਕਾਂ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਲੇਕਿਨ ਤੁਸੀਂ ਕਲੀਨ ਚਿੱਟ ਨਹੀਂ ਦੇ ਸਕਦੇ। ਤੁਸੀਂ ਜਾਦੂ ਦੀ ਜੱਫੀ ਪਾਉਂਦੇ ਹੋ, ਟਾਈਗਰ ਬੈਕ ਆ ਗਿਆ ਹੈ ਜੀ। ਪੰਜਾਬ ਦੇ ਲੋਕ ਭੋਲੇ ਭਾਲੇ ਨੇ, ਕਿਹਨਾਂ ਨੇ ਲੁੱਟਿਆ, ਕਿਹਨਾਂ ਨੇ ਕੁੱਟਿਆ, ਕਿਹਨਾਂ ਨੇ ਸਿਆਸੀ ਹਿੱਤਾਂ ਕੁਰਸੀਆਂ ਨੂੰ ਲੈ ਕੇ ਸੈਂਟਰ ਦੇ ਨਾਲ ਸਮਝੌਤੇ ਕੀਤੇ, ਸਾਰਾ ਪੰਜਾਬ ਜਾਣਦਾ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ। ਇਸ ਕਰਕੇ ਉਹਨਾਂ ਵੱਲੋਂ ਬੇਦਾਵਾ ਹੈ ਇੱਕ ਤਰ੍ਹਾਂ ਦਾ ਕਿ ਅਸੀਂ ਬਿਲਕੁਲ ਤੁਹਾਡੇ ਨਾਲ ਸਮਝੌਤਾ ਨਹੀਂ ਕਰਾਂਗੇ। ਅਸੂਲਾਂ ਤੇ ਸਿਧਾਂਤਾਂ, ਕੌਮ ਦੀ ਅਤੇ ਏਕਤਾ ਦੀ ਗੱਲ ਕੀਤੀ ਜਾ ਰਹੀ ਹੈ, ਉਹ ਸੁਖਬੀਰ ਸਿੰਘ ਬਾਦਲ ਨੂੰ ਮਨਜ਼ੂਰ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਨਹੀਂ ਪ੍ਰਧਾਨਗੀ ਵਾਲੀ ਕੁਰਸੀ ਨਹੀਂ ਛੱਡਣਾ ਚਾਹੁੰਦੇ। ਹਾਲਾਂਕਿ ਬਾਗੀ ਧੜੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਈ ਵਾਰ ਕਿ ਸਾਨੂੰ ਮਸਲਾ ਹੈ ਪ੍ਰਧਾਨਗੀ ਦਾ, ਮਸਲਾ ਮੁੱਖ ਮੰਤਰੀ ਦੇ ਚਿਹਰੇ ਦਾ ਨਹੀਂ। ਮੁੱਖ ਮੰਤਰੀ ਭਾਵੇਂ ਸੁਖਬੀਰ ਸਿੰਘ ਬਾਦਲ ਬਣ ਜਾਣ, ਸਾਨੂੰ ਕੋਈ ਕਿੰਤੂ ਪਰੰਤੂ ਨਹੀਂ, ਲੇਕਿਨ ਪ੍ਰਧਾਨ ਬਦਲਿਆ ਜਾਣਾ ਜ਼ਰੂਰੀ ਹੈ, ਕਿਉਂਕਿ ਚਾਰ ਵਾਰ ਲਗਾਤਾਰ ਬੁਰੀ ਤਰ੍ਹਾਂ ਹਾਰੀ ਹੈ ਸ਼੍ਰੋਮਣੀ ਅਕਾਲੀ ਦਲ। ਲੱਗਦਾ ਨਹੀਂ ਕਿ ਜਿਹੜੀ ਪਹਿਲ ਕਦਮੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਵੱਲੋਂ ਕੀਤੀ ਗਈ ਹੈ, ਉਹਦੇ ਵਿੱਚ ਦਮ ਹੈ ਜਾਂ ਉਹ ਪੈਸ਼ਨ ਜਾਂ ਜਨੂੰਨ ਹੈ ਉਹਦੇ ਵਿੱਚ ਕਿ ਉਹ ਜਾਦੂ ਦੀ ਛੜੀ ਹੈ ਕਿ ਇੱਕਦਮ ਉਹਨਾਂ ਨੂੰ ਇਕੱਠਾ ਕਰ ਲਵੇਗਾ। ਕਿਉਂਕਿ ਇੱਧਰ ਸਿਧਾਂਤਾਂ ਦੀ ਗੱਲ, ਅਸੂਲਾਂ ਦੀ ਗੱਲ, ਨਿੱਜੀ ਹਿੱਤਾਂ ਨੂੰ ਤਿਆਗ ਕੇ, ਹਿੱਲ ਨੂੰ ਛੱਡ ਕੇ, ਹੰਕਾਰ ਨੂੰ ਛੱਡ ਕੇ, ਸਿਆਸੀ ਲਾਹੇ ਨੂੰ ਇੱਕ ਸਾਈਡ ਤੇ ਰੱਖ ਕੇ ਫਿਰ ਸਮਝੌਤਾ ਹੋਵੇਗਾ। ਜੇਕਰ ਉਹਨਾਂ ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ, ਬੀਬੀ ਜਗੀਰ ਕੌਰ, ਮਨਪ੍ਰੀਤ ਇਯਾਲੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ, ਪਰਵਿੰਦਰ ਸਿੰਘ ਢੀਂਡਸਾ ਹੋਣਾਂ ਵੱਲੋਂ ਕਹੀ ਜਾ ਰਹੀ ਹੈ, ਤੇ ਉਹਨਾਂ ਦੇ ਹਿਸਾਬ ਨਾਲ ਪ੍ਰਧਾਨਗੀ ਛੱਡੋ ਤੇ ਤਾਂ ਹੀ ਸਾਡਾ ਸਮਝੌਤਾ ਹੋਵੇਗਾ, ਅਦਰਵਾਈਜ਼ ਤੁਸੀਂ ਕੱਲਮ ਕੱਲੇ ਲੜੋ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ।